ਦੱਸੋ ਕੀ ਵਿਗਾੜਿਆ ਥੋਡਾ, ਕਿਹੜਾ ਘਰ ਸਾੜਿਆ ਥੋਡਾ? ਦੱਸੋ ਕੀ ਵਿਗਾੜਿਆ ਥੋਡਾ, ਕਿਹੜਾ ਘਰ ਸਾੜਿਆ ਥੋਡਾ? ਦੁਖੀ ਬੰਦੇ ਨੂੰ ਦੁਖੀ ਕਰਦਿਆਂ ਕਿਉਂ ਤੁਹਾਡਾ ਕਾਲਜਾ ਨਹੀਂ ਡਰਿਆ? ਦੁਖੀ ਬੰਦੇ ਨੂੰ ਦੁਖੀ ਕਰਦਿਆਂ ਕਿਉਂ ਤੁਹਾਡਾ ਕਾਲਜਾ ਨਹੀਂ ਡਰਿਆ? ਉਹ ਸਿੱਧੂ ਮੂਸੇ ਵਾਲੇ ਦੀ ਮਾਤਾ ਦਾ, ਮੈਂ ਕਿਹਾ ਮਾਤਾ ਦਾ ਫੂਕ ਕੇ ਪੁਤਲਾ ਓਏ ਤੁਸੀਂ ਚੰਗਾ ਨਹੀਂ ਕਰਿਆ। ਸਿੱਧੂ ਬਾਈ ਦੀ ਮਾਤਾ ਦਾ ਫੂਕ ਕੇ ਪੁਤਲਾ ਓਏ ਤੁਸੀਂ ਚੰਗਾ ਨਹੀਂ ਕਰਿਆ। ਓ ਮੈਂ ਕਿਹਾ ਚੰਗਾ ਨਹੀਂ ਕਰਿਆ, ਮੈਂ ਕਿਹਾ ਚੰਗਾ ਨਹੀਂ ਕਰਿਆ। ਉਂਝ ਤਾਂ ਤੁਸੀਂ ਸਾਰੇ ਪੜ੍ਹੇ ਲਿਖੇ ਕਹਾਉਨੇ ਓ, ਗਲਤੀ ਹੋ ਗਈ ਕਹਿ ਕੇ ਸਾਡੇ ਤੋਂ ਪਾਗਲ ਬਣਾਉਨੇ ਓ। ਤੁਹਾਡਾ ਦਿੱਤਾ ਬਿਆਨ, ਆ ਝੂਠਾ ਦਿੱਤਾ ਬਿਆਨ ਸਾਡੇ ਤੋਂ ਜਾਂਦਾ ਨਹੀਂ ਜਰਿਆ। ਉਹ ਮੂਸੇ ਵਾਲੇ ਦੀ ਮਾਤਾ ਦਾ ਫੂਕ ਕੇ ਪੁਤਲਾ ਓਏ ਤੁਸੀਂ ਚੰਗਾ ਨਹੀਂ ਕਰਿਆ। ਉਹ ਬਾਈ ਸਿੱਧੂ ਦੀ ਮਾਂ ਦਾ ਫੂਕ ਕੇ ਪੁਤਲਾ ਓਏ ਤੁਸੀਂ ਚੰਗਾ ਨਹੀਂ ਕਰਿਆ। ਮਾਤਾ ਚਰਨ ਕੌਰ ਦਾ ਫੂਕ ਕੇ ਪੁਤਲਾ ਓਏ ਤੁਸੀਂ ਚੰਗਾ ਨਹੀਂ ਕਰਿਆ। ਮਾਤਾ ਚਰਨ ਕੌਰ ਦੀ ਦੁਨੀਆ ਸਕਲ ਪਛਾਣਦੀ ਏ, ਮੂਸੇ ਵਾਲੇ ਦੀ ਫੈਮਿਲੀ ਨੂੰ ਕੁੱਲ ਖਲਕਤ ਜਾਣਦੀ ਏ। ਕਹੇ ਬਟੂਹੇ ਵਾਲਾ ਇਹ ਤੁਸੀਂ ਜਾਣ ਕੇ ਹੈ ਕਰਿਆ। ਮੂਸੇ ਵਾਲੇ ਦੀ ਮਾਤਾ ਦਾ ਫੂਕ ਕੇ ਪੁਤਲਾ ਓਏ ਤੁਸੀਂ ਚੰਗਾ ਨਹੀਂ ਕਰਿਆ। ਸਿੱਧੂ ਬਾਈ ਦੀ ਮਾਤਾ ਦਾ ਫੂਕ ਕੇ ਪੁਤਲਾ ਓਏ ਤੁਸੀਂ ਚੰਗਾ ਨਹੀਂ ਕਰਿਆ। ਮਾਤਾ ਚਰਨ ਕੌਰ ਦਾ ਫੂਕ ਕੇ ਪੁਤਲਾ ਓਏ ਤੁਸੀਂ ਚੰਗਾ ਨਹੀਂ।